ਦਲਿਤ ਵਿਰੋਧੀ ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਦਲਿਤ ਵਿਰੋਧੀ ਬੀਜੇਪੀ ਸਰਕਾਰ ਦਲਿਤ ਵਿਰੋਧੀ ਬੀਜੇਪੀ ਸਰਕਾਰ। ਡਾਕਟਰ ਭੀਮ ਰਾਓ ਅੰਬੇਦਕਰ। ਦਲਿਤ ਵਿਰੋਧੀ ਬੀਜੇਪੀ ਸਰਕਾਰ, ਦਲਿਤ ਵਿਰੋਧੀ ਬੀਜੇਪੀ ਸਰਕਾਰ। ਡਾਕਟਰ ਭੀਮ ਰਾਓ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ। ਦਲਿਤ ਵਿਰੋਧੀ ਬੀਜੇਪੀ ਸਰਕਾਰ।
ਸਰ, ਕੀ ਕਹਿਣਾ ਚਾਹੋਗੇ, ਇੱਕ ਦਲਿਤਾਂ ਦੇ ਬਾਰੇ ਗੈਰ ਵਾਜਬ ਸ਼ਬਦਾਂ ਦਾ ਪ੍ਰਯੋਗ ਹੋ ਰਿਹਾ, ਸਿਆਸਤ ਨੂੰ ਕਿੰਨਾ ਕੁ ਸ਼ੋਭਾ ਦਿੰਦਾ ਇਹ ਕੰਮ?
ਦੇਖੋ, ਜਿਹੜੀ ਬੀਜੇਪੀ ਦੀ ਸੈਂਟਰ ਦੇ ਵਿੱਚ ਸਰਕਾਰ ਹੈ, ਇਹਨੇ ਕਿਤੇ ਨਾ ਕਿਤੇ ਕੋਈ ਐਸਾ ਮੁੱਦਾ ਚਲਾਉਣਾ ਹੈ ਔਰ ਜਦੋਂ ਤੱਕ ਗਰੀਬ ਵਰਗ ਦੇ ਖਿਲਾਫ ਹੈ ਬੀਜੇਪੀ, ਇਹ ਜਗ ਜ਼ਾਹਿਰ ਹੈ ਔਰ ਉਹਦਾ ਪ੍ਰਮਾਣ ਹੈ ਜਿਹੜਾ ਉਹ ਅਮਿਤ ਸ਼ਾਹ ਜੀ ਨੇ ਹਾਊਸ ਦੇ ਵਿੱਚ ਦੇਤਾ ਬਈ ਉਹ ਕਿੰਨੀ ਕੁ ਕਦਰ ਕਰਦੇ ਨੇ ਜਿਹੜੇ ਸਾਡੇ ਰਾਸ਼ਟਰ ਦੇ ਲੀਡਰ ਰਹੇ ਨੇ ਔਰ ਜਿਹੜੇ ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਔਰ ਚਾਹੇ ਉਹ ਨਹਿਰੂ ਜੀ ਹੋਣ, ਚਾਹੇ ਅੰਬੇਦਕਰ ਜੀ ਹੋਣ, ਚਾਹੇ ਦੂਸਰੇ ਜਿੰਨੇ ਵੀ ਲੀਡਰ ਸਾਡੇ ਰਹੇ ਨੇ, ਉਹਨਾਂ ਦਾ ਸਾਰਿਆਂ ਦਾ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਉਹਨਾਂ ਦੇ ਖਿਲਾਫ ਚੱਲ ਕੇ ਨਵੇਂ-ਨਵੇਂ ਮੁੱਦੇ ਖੜੇ ਕਰਨਾ ਚਾਹੁੰਦੇ ਨੇ। ਅੱਜ ਜਿਹੜਾ ਅੰਬੇਦਕਰ ਜੀ ਦਾ ਮੁੱਦਾ ਇਹਨਾਂ ਨੇ ਬੀਜੇਪੀ ਨੇ ਖੜਾ ਕੀਤਾ ਹੈ, ਇਹ ਮੈਂ ਸਮਝਦਾ ਇਹ ਬੜੀ ਸੋਚੀ ਸਮਝੀ ਚਾਲ ਹੈ ਉਹਨਾਂ ਦੀ ਔਰ ਜਿਹੜੇ ਮੇਨ ਮੁੱਦੇ ਨੇ ਦੇਸ਼ ਦੇ ਅੱਜ, ਉਹਨਾਂ ਤੋਂ ਧਿਆਨ ਪਾਸੇ ਕਰਨ ਵਾਸਤੇ ਉਹਨਾਂ ਨੇ ਇਹ ਕਦਮ ਚੱਕਿਆ। ਇਹ ਕੋਈ ਸਲਿੱਪ ਆਫ ਦਾ ਟੰਗ ਨਹੀਂਗਾ, ਇਹ ਕੋਈ ਐਸੀ ਗੱਲ ਨਹੀਂ ਕਿ ਅਣਜਾਣੇ 'ਚ ਹੋ ਗਿਆ। ਇਹ ਬੜੀ ਸੋਚੀ ਸਮਝੀ ਚਾਲ ਤੇ ਗਹਿਰੀ ਚਾਲ ਹੈ ਉਹਨਾਂ ਦੀ। ਔਰ ਕਿਤੇ ਨਾ ਕਿਤੇ ਪਹਿਲਾਂ ਹਿੰਦੂ ਮੁਸਲਮਾਨ ਦਾ ਵਾਦ ਵਿਵਾਦ, ਹੁਣ ਗਰੀਬ ਅਮੀਰ ਦਾ ਵਾਦ ਵਿਵਾਦ, ਕਿਤੇ ਨਾ ਕਿਤੇ ਉਹ ਆਪਦੇ ਜਿਹੜੇ ਏਜੰਡੇ ਨੂੰ ਅਗਾਂਹ ਲਿਜਾਣ ਵਾਸਤੇ ਲੋਕਾਂ ਦਾ ਧਿਆਨ ਦੂਸਰੇ ਪਾਸੇ ਕਰਨਾ ਚਾਹੁੰਦੇ ਨੇ। ਤੇ ਬਾਬਾ ਜੀ ਅੰਬੇਦਕਰ ਸਾਹਿਬ ਦੀ ਜੋ ਦੇਣ ਹੈ ਇਸ ਦੇਸ਼ ਨੂੰ, ਸਾਰੇ ਦੁਨੀਆ ਦੇ ਵਿੱਚ ਜਗ ਜ਼ਾਹਰ ਹੈ। ਉਹਨਾਂ ਨੇ ਕਨਸਟੀਟਿਊਸ਼ਨ ਬਣਾਇਆ ਸੀ। ਕਨਸਟੀਟਿਊਸ਼ਨ ਜਿਹੜਾ ਬਣਿਆ ਸੀ, ਉਸ ਕਨਸਟੀਟਿਊਸ਼ਨ ਅਸੈਂਬਲੀ ਨਾਲ ਬਣਿਆ ਸੀਗਾ, ਉਹ ਹੈੱਡ ਸੀ ਉਸ ਦੇ। ਔਰ ਅੱਜ ਜਦੋਂ ਅਸੀਂ ਕਨਸਟੀਟਿਊਸ਼ਨ ਦੀ ਗੱਲ ਕਰ ਰਹੇ ਹਾਂ ਤੇ ਉਹਨਾਂ ਨੇ ਜਿਹੜਾ ਸਵਾਲ ਹੈ ਉਹ ਅੰਬੇਦਕਰ ਜੀ ਦੇ ਉੱਤੇ ਹੀ ਚੱਕ ਲਿਆ। ਸੋ ਸਮਝ ਇਹ ਆਉਂਦੀ ਹੈ ਸਾਰੀ ਗੱਲ ਦੇ ਵਿੱਚੋਂ ਕਿ ਬੀਜੇਪੀ ਦਾ ਇੱਕ ਆਪਦਾ ਏਜੰਡਾ ਹੈ ਔਰ ਇਹ ਲੋਕਾਂ ਦਾ ਜਿਹੜਾ ਧਿਆਨ ਹੈ ਮੁੱਦਿਆਂ ਤੋਂ ਭਟਕਾਉਣਾ ਚਾਹੁੰਦੇ ਨੇ ਔਰ ਵਾਦ ਵਿਵਾਦ ਦੇ ਵਿੱਚ ਦੇਸ਼ ਨੂੰ ਰੱਖਣਾ ਚਾਹੁੰਦੇ ਨੇ। ਔਰ ਉਮੀਦ ਸਾਨੂੰ ਉਮੀਦ ਹੈ ਵੀ ਕਿਤੇ ਨਾ ਕਿਤੇ ਇਹ ਜਿਸ ਹਿਸਾਬ ਨਾਲ ਇਹ ਚੱਲੇ ਹੋਏ ਨੇ, ਸੱਚੇ ਪਾਤਸ਼ਾਹ ਮਿਹਰ ਕਰੇ, ਦੇਸ਼ ਨੂੰ ਬਚਾਵੇ, ਇਹ ਦੇਸ਼ ਨੂੰ ਵੱਖਰੋ ਵੱਖਰੋ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ।
ਦੇਖੋ, ਅੱਜ ਕਾਂਗਰਸ ਪਾਰਟੀ ਵੱਲੋਂ ਪੈਦਲ ਮਾਰਚ ਕੀਤਾ ਗਿਆ ਹੈ ਔਰ ਜਿਵੇਂ ਕਿ ਅਸੀਂ ਤੁਹਾਨੂੰ ਪਤਾ, ਤੁਸੀਂ ਵੀ ਉਸ ਦਿਨ ਮੌਜੂਦ ਸੀ, ਜਿਵੇਂ ਕਿ ਅਸੀਂ ਅਮਿਤ ਸ਼ਾਹ ਜੀ ਦਾ ਪੁਤਲਾ ਫੂਕਿਆ, ਉਹਦੇ ਪਿੱਛੇ ਕਾਰਨ ਕੀ ਸੀਗਾ? ਉਹਨਾਂ ਨੇ ਰਾਜ ਸਭਾ ਦੇ ਵਿੱਚ ਖੜੇ ਹੋ ਕੇ ਕਿਹਾ ਕਿ ਤੁਸੀਂ ਕੀ ਇਹ ਅੰਬੇਦਕਰ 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 ਕਰਦੇ ਰਹਿੰਦੇ ਹੋ, ਜੇ ਇੰਨਾ ਟਾਈਮ ਤੁਸੀਂ ਭਗਵਾਨ ਦਾ ਨਾਮ ਲੈਂਦੇ ਤੇ ਅੱਜ ਤੁਸੀਂ ਸਵਰਗਾਂ ਦੇ ਵਿੱਚ ਹੋਣਾ ਸੀ। ਦੇਖੋ, ਕਿੱਡਾ ਵੱਡਾ ਅਪਮਾਨ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਕੀਤਾ ਤੇ ਕਿੱਡਾ ਵੱਡਾ ਆਪਣਾ ਅਪਮਾਨ ਉਹਨਾਂ ਨੇ ਦਲਿਤ ਭਾਈਚਾਰੇ ਦਾ ਕੀਤਾ। ਇੱਥੋਂ ਪਤਾ ਚੱਲ- ਚੱਲਦਾ ਹੈ ਕਿ ਬੀਜੇਪੀ ਦੀ ਜਾਂ ਆਰਐਸਐਸ ਦੀ ਸੋਚ ਕੀ ਹੈ ਦਲਿਤਾਂ ਦੇ ਪ੍ਰਤੀ। ਉਹਨਾਂ ਨੂੰ ਕੋਈ ਦਲਿਤਾਂ ਦਾ ਨਾ ਉਹਨਾਂ ਨਾਲ ਹਾ ਦਾ ਨਾਰਾ ਮਾਰਦੇ ਆ, ਨਾ ਉਹਨਾਂ ਨੂੰ ਔਰਤਾਂ ਪ੍ਰਤੀ ਕੋਈ ਹੈ। ਹੁਣ ਤੁਸੀਂ ਮਣੀਪੁਰ ਦਾ ਕੇਸ ਦੇਖ ਲਓ, ਸਿੰਬਲ ਦਾ ਕੇਸ ਦੇਖ ਲਓ, ਜੰਮੂ ਕਸ਼ਮੀਰ ਦੇ ਵਿੱਚ ਦੇਖ ਲਓ ਕੀ ਹਾਲ ਹੋਇਆ। ਤੇ ਪਰ ਉਹਨਾਂ ਨੂੰ ਐਦਾਂ ਇਹ ਪਰ ਉਹ ਭੁੱਲ ਗਏ ਕਿ ਪੰਜਾਹ ਪਰਸੈਂਟ ਵੋਟ ਪ੍ਰਤੀਸ਼ਤ ਦਲਿਤ ਭਾਈਚਾਰੇ ਦੀ ਵੀ ਹੈ, ਔਰਤਾਂ ਦੀ ਵੀ ਹੈ, ਪਰ ਇਸ ਨੂੰ ਭੁੱਲ ਕੇ ਉਹ ਉਲਟਾ ਹੋ ਚੁੱਕੇ ਹੈ। ਇੱਥੋਂ ਪਤਾ ਚੱਲਦਾ ਹੈ ਕਿ ਉਹ ਕਿਹੋ ਜਿਹੀ ਸੋਚ ਦਲਿਤ ਭਾਈਚਾਰੇ ਨੂੰ ਲੈ ਕੇ ਰੱਖਦੀ ਹੈ। ਕੀ ਕਿਹਾ ਸੀ ਸਾਡੇ ਪ੍ਰਧਾਨ, ਲੀਡਰ ਆਫ ਆਪੋਜੀਸ਼ਨ ਨੇ ਕੀ ਕਿਹਾ ਸੀ? ਸਿਰਫ ਇਹੀ ਕਿਹਾ ਸੀਗਾ ਕਿ ਸੰਵਿਧਾਨ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ, ਪਰ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ। ਰਾਹੁਲ ਗਾਂਧੀ ਜੀ ਨੇ ਲੋਕ ਸਭਾ ਦੇ ਵਿੱਚ ਖੜੇ ਹੋ ਕੇ ਹੱਥ ਦੇ ਵਿੱਚ ਸੰਵਿਧਾਨ ਦੀ ਕਾਪੀ ਫੜ ਕੇ ਕਿਹਾ ਸੀ ਕਿ ਇਸ ਦੇ ਉੱਤੇ ਅ, ਚਰਚਾ ਹੋਣੀ ਚਾਹੀਦੀ ਹੈ। ਪਰ ਸੰਘੀਆਂ ਨੂੰ, ਬੀਜੇਪੀ ਨੂੰ, ਆਰਐਸਐਸ ਨੂੰ ਕਿੱਥੋਂ ਬਰਦਾਸ਼ਤ ਹੁੰਦਾ ਕਿ ਇਸ ਦੇ ਉੱਤੇ ਚਰਚਾ ਹੋਵੇ? ਅਸੀਂ ਉਸੇ ਸਬੰਧ ਦੇ ਵਿੱਚ ਵਿੱਚ ਜਿਹੜਾ ਕਿ ਅਮਿਤ ਸ਼ਾਹ ਨੇ ਐਡੀ ਬੇਅਦਬੀ ਕੀਤੀ ਹੈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਜਿਹੜਾ ਉਹਨਾਂ ਨੇ ਦਲਿਤਾਂ ਦਾ ਅਪਮਾਨ ਕੀਤਾ ਹੈ, ਅਸੀਂ ਸਾਰੇ ਚਾਹੁੰਦੇ ਹਾਂ, ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਅ, ਸ਼ੁਭਦੀਪ ਬਿੱਟੂ ਜੀ ਨੇ, ਸਾਡੇ ਅ, ਲੰਬੀ ਤੋਂ ਹਲਕਾ ਇੰਚਾਰਜ ਜਗਪਾਲ ਜੀ ਨੇ, ਬਾਕੀ ਸਾਰੇ ਸਾਡੇ ਅਹੁਦੇਦਾਰ ਸਾਹਿਬਾਨ ਖੜੇ ਨੇ, ਵਰਕਰ ਸਾਹਿਬਾਨ ਖੜੇ ਨੇ। ਅਸੀਂ ਸਾਰੇ ਚਾਹੁੰਦੇ ਹਾਂ ਕਿ ਅਮਿਤ ਸ਼ਾਹ ਮਾਫੀ ਮੰਗਣ ਸਾਰੇ ਦਲਿਤ ਭਾਈਚਾਰੇ ਤੋਂ, ਦੂਸਰਾ ਆਪਣੇ ਅਹੁਦੇ ਤੋਂ ਅਸਤੀਫਾ ਦੇਣ।
ਮੈਡਮ, ਜਿਵੇਂ ਸੰਵਿਧਾਨ ਦੇ ਖਿਲਾਫ ਜਿਵੇਂ ਕਈ ਵਾਰ ਇਹਨਾਂ ਨੇ ਵੀ ਛੇੜਛਾੜ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਕਿਹਨਾਂ ਨੇ ਛੇੜਛਾੜ ਕੀਤੀ?
ਜਿਵੇਂ ਬੀਜੇਪੀ ਸਰਕਾਰ ਨੇ।
ਬ- ਬਿਲਕੁਲ, ਸੰਵਿਧਾਨ ਬਾਰੇ ਉਹਨਾਂ ਨੇ ਬਹੁਤ ਵਾਰੀ ਛੇੜਛਾੜ ਕੀਤੀ ਹੈ, ਹਮੇਸ਼ਾ ਅਮੈਂਡਮੈਂਟ ਕਰਨਾ ਚਾਹੁੰਦੇ ਨੇ, ਪਰ ਉਹ ਭੁੱਲ ਗਏ ਕਿ ਇਹ ਇਹ ਦੇਸ਼ ਦਲਿਤ ਭਾਈਚਾਰੇ ਦਾ ਵੀ ਹੈ। ਹਮੇਸ਼ਾ ਉਹਨਾਂ ਨੇ ਇਹ ਚਾਹਿਆ। ਹੁਣ ਦੇਖ ਲਓ, ਤੁਸੀਂ ਤੁਸੀਂ ਸਾਡੇ ਸਾਹਮਣੇ ਖੜੇ ਹੋ, ਤੁਹਾਡੇ ਕੋਲੇ ਆਪਾਂ ਨੂੰ ਤੁਹਾਨੂੰ ਵੀ ਕਿਹਨੇ ਅਧਿਕਾਰ ਦਿੱਤਾ? ਰਾਈਟ ਰਾਈਟ ਟੂ ਪ੍ਰੈਸ ਹੈ। ਤੁਸੀਂ ਜਾਣਦੇ ਹੋ ਕਿ ਸੰਵਿਧਾਨ ਨੇ ਆਪਾਂ ਨੂੰ ਕਿੰਨਾ ਵੱਡਾ ਹੱਕ ਦਿੱਤਾ ਸਾਨੂੰ। ਤੁਹਾਨੂੰ right to freedom and express ਦਾ ਹੈਗਾ ਨਾ ਤੁਹਾਨੂੰ ਰਾਈਟ, ਤੇ ਇਹੀ ਮੋਦੀ ਸਾਹਿਬ ਚਾਹੁੰਦੇ ਵੀ ਇਹਨਾਂ ਤੋਂ ਖੋਹ ਲਓ, ਕਿਸਾਨਾਂ ਦੇ ਹੱਕ ਖੋਹ ਲਓ, ਦਲਿਤਾਂ ਦੇ ਖੋਹ ਲਓ, ਪ੍ਰੈਸ ਦਾ ਖੋਹ ਲਓ। ਦੇਖੋ, ਤੁਸੀਂ ਸਾਡੀ ਆਵਾਜ਼ ਹੋ, ਤੁਹਾਡੇ ਜਰੀਏ ਅਸੀਂ ਲੋਕਾਂ ਤੱਕ ਪਹੁੰਚਦੇ ਹਾਂ। ਹਮੇਸ਼ਾ ਬੀਜੇਪੀ ਨੇ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੀ ਹਮੇਸ਼ਾ ਉਹ ਕੋਸ਼ਿਸ਼ ਕੀਤੀ ਹੈ ਕਿ ਦਲਿਤਾਂ ਤੋਂ ਉਹਨਾਂ ਦੇ ਅਧਿਕਾਰ ਖੋਹ ਲਓ, ਰਿਜ਼ਰਵੇਸ਼ਨ ਖੋਹ ਲਓ, ਬਲਕਿ ਦਲਿਤ ਕੀ, ਔਰਤਾਂ ਨੂੰ ਹੱਕ ਦਿੰਦੀ ਹੈ, ਜਨਰਲ ਕੈਟਾਗਰੀ ਨੂੰ ਸੰਵਿਧਾਨ ਹੱਕ ਦਿੰਦਾ, ਪ੍ਰੈਸ ਨੂੰ ਹੱਕ ਦਿੰਦਾ ਹਮੇਸ਼ਾ, ਪਰ ਅਸੀਂ ਬੀਜੇਪੀ ਦੀ ਇਹ ਚਾਲ ਨਹੀਂ ਚੱਲਣ ਦੇਣੀਗੀ। ਇਹੀ ਕਾਰਨ ਹੈ ਕਿ ਬੀਜੇਪੀ ਹੁਣ ਜੋ ਸੈਂਟਰ 'ਚ ਸਰਕਾਰ ਬਣੀ ਹੈ ਨਾ, ਤੇ ਕਿੰਨੀਆਂ ਘੱਟ ਸੀਟਾਂ ਆਈਆਂ, ਤੇ ਹੁਣ ਉਹਨਾਂ ਦੀ ਇਹ ਬੁਖਲਾਹਟ ਹੈ ਕਿ ਇਹ ਕਾਂਗਰਸ ਪਾਰਟੀ ਇੰਨੀਆਂ ਸੀਟਾਂ ਕਿਵੇਂ ਲੈ ਗਈ। ਇਹ ਬੁਖਲਾਹਟ ਹੈ ਉਹਨਾਂ ਦੀ।
ਮੈਡਮ, ਜੇਕਰ ਅਮਿਤ ਸ਼ਾਹ ਮਾਫੀ ਨਹੀਂ ਮੰਗਦਾ ਤੁਹਾਡੇ ਆ ਰੋਸ ਮੁਜ਼ਾਹਰਿਆਂ ਤੋਂ ਲੈ ਕੇ, ਤੇ ਕੀ ਕਰੋਗੇ ਅੱਗੇ?
ਬਿਲਕੁਲ ਸਾਡਾ ਸੰਘਰਸ਼ ਐਦਾਂ ਹੀ ਜਾਰੀ ਰਹੂਗਾ ਜਦੋਂ ਜਦੋਂ ਤੱਕ ਅਮਿਤ ਸ਼ਾਹ ਮਾਫੀ ਨਹੀਂ ਮੰਗਦਾ, ਸਾਡਾ ਸੰਘਰਸ਼ ਐਦਾਂ ਹੀ ਚੱਲਦਾ ਰਹੂਗਾ। ਔਰ ਅਮਿਤ ਸ਼ਾਹ ਕਹਿ ਰਿਹਾ ਨਾ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਅੱਜ ਕੱਲ੍ਹ ਮੀਡੀਆ ਹੈ, ਸਭ ਕੁਝ ਹੈ, ਲੋਕਾਂ ਨੂੰ ਸਭ ਕੁਝ ਪਤਾ ਲੱਗਦਾ, ਲੋਕ ਸੂਝਵਾਨ ਨੇ, ਸਮਝਦਾਰ ਨੇ। ਅਗਰ ਉਹ ਮਾਫੀ ਨਹੀਂ ਮੰਗੂਗਾ, ਇੱਥੋਂ ਉਹਦਾ ਹੰਕਾਰ ਪਤਾ ਲੱਗੂਗਾ, ਤੇ ਅਗਲੀਆਂ ਜਦੋਂ ਚੋਣਾਂ ਆਉਣਗੀਆਂ ਤੇ ਲੋਕ ਫਿਰ ਚੰਗੀ ਤਰ੍ਹਾਂ ਮਾਫੀ ਮੰਗਵਾਉਣਗੇ ਜਦੋਂ ਬੀਜੇਪੀ ਦੀ ਸਰਕਾਰ ਚਲੀ ਜਾਊਗੀ।
ਦਲਿਤ ਸਮਾਜ 'ਚ ਕਾਫੀ ਰੋਸ ਇਸ ਗੱਲ ਨੂੰ ਲੈ ਕੇ, ਕੀ ਸੁਨੇਹਾ ਦੇਣਾ ਚਾਹੁੰਦੇ ਆ?
ਦੇਖੋ, ਦਲਿਤ ਸਮਾਜ ਤਾਂ ਦੇਖੋ ਹਮੇਸ਼ਾ ਤੋਂ ਹੀ ਦਬਲਿਆ ਕੁਚਲਿਆ ਰਿਹਾ। ਤੁਹਾਨੂੰ ਪਤਾ ਹੈ ਕਿ ਕੋਈ ਟਾਈਮ ਸੀ ਕਿ ਸਾਡੇ ਜਦੋਂ ਬਜ਼ੁਰਗ ਹੁੰਦੇ ਸੀਗੇ, ਉਹਨਾਂ ਉਹਨਾਂ ਦੇ ਸਿਰਾਂ ਦੇ ਉੱਤੇ ਗੰਦ ਵਾਲਾ ਟੋਕਰਾ ਭਰ ਕੇ ਤੋਰਿਆ ਜਾਂਦਾ ਸੀ, ਕੰਨਾਂ ਦੇ ਵਿੱਚ ਲੋਹਾ ਪਿਘਲਾ ਕੇ ਪਾ ਦਿੱਤਾ ਜਾਂਦਾ ਸੀ। ਕਿੰਨੇ ਸੰਘਰਸ਼ ਤੋਂ ਬਾਅਦ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਅੱਜ ਤੱਕ ਅਸੀਂ ਇਸ, ਜੇ ਮੈਂ ਅੱਜ ਖੜੀ ਹਾਂ ਇੱਥੇ ਬੋਲ ਰਹੀ ਹਾਂ, ਉਹ ਕਾਹਦੇ ਕਰਕੇ? ਸੰਵਿਧਾਨ ਕਰਕੇ। ਇਹ ਔਰਤਾਂ ਖੜੀਆਂ ਕਿਹਦੇ ਕਰਕੇ? ਸੰਵਿਧਾਨ ਕਰਕੇ। ਇਹ ਸਾਨੂੰ ਉਹਨਾਂ ਨੇ ਹੀ ਹੱਕ ਦਿੱਤਾ। ਤਾਂ ਦਲਿਤ ਭਾਈਚਾਰਾ ਤਾਂ ਓਬਵੀਅਸਲੀ ਆਹਤ ਹੋਇਆ, ਤਾਂ ਹੀ ਤਾਂ ਸਾਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਹੇ ਆ, ਰੋਜ਼ ਮੁਜ਼ਾਹਰੇ ਹੋ ਰਹੇ ਆ। ਸੋ ਦਲਿਤ ਭਾਈਚਾਰਾ ਵੀ ਇਹ ਗੱਲ ਨੂੰ ਸਮਝ ਰਿਹਾ। ਔਰ ਦੇਖੋ, ਸਾਡੇ ਕੋਲ ਤਾਂ ਇੱਕੋ ਹੀ ਤਾਕਤ ਵੱਜਦੀ ਹੈ ਨਾ, ਵੋਟ ਦੀ। ਦਲਿਤ ਭਾਈਚਾਰਾ ਵੋਟ ਦੇ ਜ਼ਰੀਏ ਆਪਦੀ ਤਾਕਤ ਦਿਖਾਊਗਾ ਤੇ ਬੀਜੇਪੀ ਨੂੰ ਸੱਤਾ ਤੋਂ ਹਟਾਊਗਾ।